ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਫੇਰ ਨਵੇਂ ਵਲੌਗ 'ਚ। ਹੋਰ ਸੁਣਾਓ, ਸਾਰੇ ਠੀਕ ਠਾਕ? ਉਮੀਦ ਕਰਦੇ ਹਾਂ ਸਾਰੇ ਫਿੱਟ ਐਂਡ ਫਾਈਨ ਹੋਣਗੇ। ਠੀਕ ਹੈ ਜੀ। ਲੇਕਿਨ ਅੱਜ ਅਸੀਂ ਵਾਹਵਾ ਦਿਨਾਂ ਬਾਅਦ ਵਲੌਗ ਲੱਗੇ ਬਣਾਉਣ, ਜਾਣੀ ਕਿ ਥੋੜ੍ਹੀ ਸਿਹਤ ਠੀਕ ਨਹੀਂ ਸੀ, ਤਾਂ ਕਰਕੇ ਵੀਡੀਓ ਬਣਾ ਨਹੀਂ ਸਕੇ, ਵਲੌਗ ਬਣਾ ਨਹੀਂ ਸਕੇ ਅਸੀਂ। ਤੇ ਅੱਜ ਆਪਾਂ ਲੱਗੇ ਹਾਂ ਵਲੌਗ ਬਣਾਉਣ। ਤੇ ਬਾਕੀ ਨਿਆ ਠੰਡ ਬਹੁਤ ਆ, ਠੰਡ ਤੋਂ ਬਚੋ, ਜਿੱਥੇ ਜਾਣਾ ਵੱਧ ਤੋਂ ਵੱਧ ਕੱਪੜੇ ਪਾ ਕੇ ਜਾਓ। ਠੀਕ ਹੈ ਜੀ। ਬਾਕੀ ਬੱਚਿਆਂ ਨੂੰ ਵੀ ਛੁੱਟੀਆਂ ਪੈ ਗਈਆਂ ਤੇ ਬੱਚਿਆਂ ਦਾ ਵੀ ਧਿਆਨ ਰੱਖੋ। ਠੀਕ ਹੈ ਜੀ। ਠੰਡ ਬਹੁਤ ਜ਼ਿਆਦਾ ਵਾ, ਬੱਚੇ ਵੀ ਪਤੰਗਾਂ ਪਤੰਗਾਂ ਚੜਾਉਣ ਡੇ ਆ। ਤੇ ਮੇਰੀ ਇੱਕ ਰਿਕੁਐਸਟ ਹੈ ਕਿ ਪੇਰੈਂਟਸ ਨੂੰ ਕਿ ਬੱਚਿਆਂ ਦਾ ਬਿਲਕੁਲ ਧਿਆਨ ਰੱਖਣ, ਠੰਡ ਬਹੁਤ ਜ਼ਿਆਦਾ। ਠੀਕ ਹੈ ਜੀ। ਬਾਕੀ ਕਿਉਂਕਿ ਅਸੀਂ ਵੀ ਬਿਮਾਰ ਹੋ ਚੁੱਕੇ ਹਾਂ, ਦਵਾਈ ਖਾ ਕੇ ਠੀਕ ਹੋ ਚੁੱਕੇ ਹਾਂ। ਠੀਕ ਹੈ ਜੀ। ਤੇ ਬਾਕੀ ਆਪਾਂ ਵੇਖਦੇ ਅੱਗੇ ਅੰਦਰ ਸਾਡੇ ਨਿਆਣੇ ਕੀ ਕਰਨ ਡੇ ਆ, ਡੈਡੀ ਹੋਣੀ। ਚਲੋ ਠੀਕ ਹੈ ਜੀ। ਇੱਧਰ ਤੁਸੀਂ ਵੇਖ ਸਕਦੇ ਹੋ, ਇੱਥੇ ਅੱਜ ਮੈਂ ਪੂਰਾ ਬੜਾ ਠੀਕ ਨਹੀਂ ਰਿਹਾ, ਸਫਾਈ ਨਹੀਂ ਹੋਈ ਇੱਥੇ। ਅੱਜ ਮੈਂ ਥੋੜ੍ਹਾ ਸਹੀ ਹੋਇਆ ਤੇ ਪੂਰਾ ਅੰਦਰੋਂ ਅੱਜ ਐ ਧੋ ਧਾ ਕੇ ਸਾਰਾ ਵਿਹੜਾ ਵੂਹੜਾ ਪੂਰੇ ਐ। ਬਸ ਹੁਣ ਗਾਈਆਂ ਜਿੱਦਣ ਉੱਦਣ ਨਵਾਉਣੀਆਂ ਜਿੱਦਣ ਧੁੱਪ ਚੜੂਗੀ। ਠੀਕ ਹੈ ਜੀ। ਕਿਉਂਕਿ ਠੰਡ ਬਹੁਤ ਜ਼ਿਆਦਾ ਵਾ, ਤਾਂ ਕਰਕੇ ਆਪਾਂ ਹੁਣ ਗਾਈਆਂ ਨੂੰ ਧੁੱਪ ਚੜੂਗੀ ਫਿਰ ਨਵਾਵਾਂਗੇ। ਬਾਕੀ ਆਪਾਂ ਇੱਧਰ ਸਾਰਾ ਵਿਹੜਾ ਵੂਹੜਾ ਅੱਜ ਮੈਂ ਧੋ ਲਿਆ ਸੀ, ਕੰਮ ਕਰਤਾ ਸੀ। ਠੰਡ ਬਹੁਤ ਜ਼ਿਆਦਾ। ਤੇ ਬਾਕੀ ਵੇਖਦੇ ਆ ਘਰ ਦੇ ਕੀ ਕਰਨ ਡੇ ਆ। ਬਾਕੀ ਪੱਠੇ ਵੀ ਰੁਕ ਗਏ ਸਾਡੇ, ਠੰਡ ਦੀ ਵਜ੍ਹਾ ਨਾਲ ਪੱਠੇ ਵੀ ਨਹੀਂ ਹੋਣ ਡੇ। ਠੀਕ ਹੈ ਜੀ। ਤੂੜੀ ਦੇ ਵੰਡ ਚੱਲਣ ਡਿਆ ਹੁਣ, ਚਲੋ ਉਹਦੇ ਨਾਲ ਮੇਰਾ ਦੁੱਧ ਪੂਰਾ ਹੋ ਜਾਂਦਾ। ਠੀਕ ਹੈ ਜੀ। ਡੰਗਰਾਂ ਦੀ ਖੁਰਾਕ ਨਹੀਂ ਘਟਣ ਦੀ ਦੀ, ਜੇ ਪੱਠੇ ਨਹੀਂ ਤਾਂ ਵੰਡ ਵਧਾ ਦਈਦਾ।
ਸਬਜੀ ਮੰਮਾ ਵੀ ਰੁਪਏ ਮੰਗਦੇ, ਮੰਮਾ ਵੀਹ ਰੁਪਏ ਮੰਗਦੇ।
ਤੇ ਬਾਕੀ ਸਾਡਾ ਮਨਕੀਰਤ ਤੇ ਇਹਦੇ ਲੱਗ ਗਈ ਸੱਟ ਆ ਜੀ ਇੱਥੇ ਮੱਥੇ ਤੇ, ਪੂਰਾ ਉੱਥੋਂ ਭੱਜਾ ਆ ਸਿੱਧਾ ਗੇਟ ਨਾਲ ਵੱਜਾ ਆ ਕੇ।
ਹਾਂ, ਉੱਥੋਂ ਬੋਰਾ ਲੈਣ ਚੱਲਣਾ, ਉਹ ਗੇਟ ਖੁੱਲਾ, ਸਿੱਧਾ ਮੇਰੇ ਇੱਥੇ ਏਦਾਂ ਦਿੱਤਾ ਹੈ।
ਕਿਹੜੀ ਚੀਜ਼ ਵੱਜੀ? ਕਿਹੜੀ ਚੀਜ਼ ਵੱਜੀ?
ਆ ਗਈ।
ਆਹ ਚੀਜ਼ ਵੱਜੀ ਤਾਂ ਧਿਆਨ ਨਾਲ ਜਾਈਦਾ ਹੁੰਦਾ।
ਮੰਮਾ ਵੀਹ ਰੁਪਏ ਮੰਗਦੇ।
ਕੀ ਕਰਨੇ ਆ?
ਕੋਕੋ ਕੋਲਾ।
ਮੁੰਡਾ ਮੰਗਣ ਡਿਆ ਵੀਹ ਰੁਪਏ, ਕਹਿੰਦਾ ਚੀਜ਼ੀ ਲੈ ਕੇ ਆਉਣੀ ਆ। ਠੀਕ ਹੈ ਜੀ।
ਪਾਪਾ ਲਈ ਕੁਰਕੁਰੇ ਲੈ ਕੇ ਆਣੇ।
ਹਮ, ਆਹੋ ਮੇਰੇ ਲਈ ਲੈ ਕੇ ਆਉਣੇ ਕੁਰਕੁਰੇ ਤੂੰ।
ਹੋਰ
ਤੇ ਸਾਡਾ ਮਨਕੀਰਤ ਚੱਲਿਆ ਵਾ ਕੁਰਕੁਰੇ ਲੈਣ, ਮੰਮੀ ਦੀ ਸਿਫਾਰਸ਼ ਲੈ ਕੇ ਆਇਆ।
ਸਾਰੇ ਆ ਗਿਆ। ਉਹ ਮੇਰੇ ਜੁੱਤੀ ਵਾਲ ਆ ਜੇ ਅੱਗ ਪਾਲੀ
ਬਾਕੀ ਸਾਡੇ ਸਾਰੇ ਜੀ ਬੈਠੇ ਇੱਥੇ
ਹੈ ਲਗਾ।
ਠੰਡ ਨਾਲ।
ਤੂੰ ਬਲ ਕੋ ਉੱਠੀ।
ਡੈਡੀ ਕਿੰਨੀ ਕੁ ਠੰਡ ਆ?
ਕੀ ਆ?
ਬੜੀ ਠੰਡ ਆ, ਬੜੀ ਠੰਡ, ਅੱਡੇ ਚੋਂ ਆਇਆ,
ਹੂੰ
ਕੀ ਆ?
ਬੜੀ ਮੁਸ਼ਕਲ ਆਇਆ ਤੁਰ ਕੇ।
ਹੂੰ
ਕਾਲਾ ਹੀ ਹੋਇਆ, ਕੋਈ ਗੱਲ ਨਹੀਂ।
ਚਲੋ। ਇੱਥੇ ਆ ਪੂਨਮ, ਖੁਸ਼ੀ, ਇਧਰ ਸਾਡਾ ਗੁਰਕੀਰਤ।
ਖਾਸ਼ ਹੁੰਦੀ ਆ। ਕੀ?
ਇਹਨਾਂ ਨੂੰ ਠੰਡ ਨਹੀਂ ਲੱਗਦੀ, ਜੂੰ ਸਵੇਰ ਦੇ ਉੱਠਦੇ ਆ ਸੱਤ ਵਜੇ ਦੇ ਤੇ।
ਮੰਮਾ ਨੇ ਗਿੱਲੇ ਕੱਪੜੇ ਪ੍ਰੈਸ ਕਰਨ ਦੇ ਆ।
ਧੋਤੇ ਹੀ ਨਾ ਮੈਂ, ਚਾਰ ਦਿਨ ਹੋ ਗਏ ਨੇ ਤੇ ਸੁੱਕਣ ਹੀ ਨਹੀਂ ਡਏ।
ਧੋ ਅੱਛਾ। ਧੁੱਪ ਧੁੱਪ ਹੀ ਨਹੀਂ ਚੜਨ ਦੀ।
ਧੁੱਪ ਹੀ ਨਹੀਂ ਚੜਨ ਦੀ ਤੇ ਕੀ ਕਰੀਏ ਹੁਣ ਅਸੀਂ ਫਿਰ? ਕੱਪੜੇ ਪ੍ਰੈਸ ਹੀ ਕਰਨੇ ਪੈਣੇ ਆ।
ਇੱਕੋ ਵਾਰੀ ਧੋਤੇ ਨੇ ਤੇ ਇੱਕੋ ਵਾਰੀ ਤੇ ਧੋਤੇ ਆ ਤੇ ਬਿਮਾਰੀ ਬੜੀ ਸੁੱਕਣ ਦੇਣੀ ਆ।
ਇੱਕ ਆਹੋ।
ਹਾਂ। ਅੰਮਾ, ਉੱਧਰ ਵੀ ਜਾਵਾਂ।
ਬਿਮਾਰੀ ਮੈਨੇ ਸੁੱਕਣ ਹੀ ਨਹੀਂ।
ਜਾਓ। ਆ ਗਿਆ। Hello friends.
Jingle ਬੈਲ ਕੌਣ ਹੈ?
ਮੈਂ ਮੈਂ
ਤੇ ਜਿੰਗਲ ਬੈਲ ਵਡਾਉਣੇ ਤੇ ਦਵੇ, ਜਿੰਗਲ ਬੈਲ ਵਡਾਉਣੇ ਤੇ ਦਵੇ। ਜਿੰਗਲ ਬੈਲ ਕੋਈ ਵਡਾਉਣੇ ਨਹੀਂ ਦੇਣ ਡਿਆ।
ਹਲੋ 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 ਹਲੋ, ਮੇਰਾ ਵੀ।
ਤੇਰਾ ਤਾਂ ਕੋਈ ਜ਼ਿਆਦਾ ਹੀ ਵੱਡਾ ਜਿੰਗਲ ਬੈਲ ਦਾ।
ਹੈਲੋ।
ਹੋਰ ਗਾਇਸ ਨੂੰ ਸੁਣਾਓ ਫਿਰ ਕੁਛ ਵੀ, ਤੁਸੀਂ ਸੁਣਾਓ ਗਾਣਾ। ਕਿੰਨੇ ਮੇਰਾ ਕੋਕੇ ਵਾਲਾ ਸੁਣਾਓ ਮੇਰਾ ਪੁੱਤ। ਲੈ ਆ ਪਾ ਲੈ ਨਾ ਤਾਂ ਪੂਰਾ ਸੂਟ ਫਿਰ ਸੋਹਣਾ ਲੱਗਦਾ।
ਗੱਲ ਸੁਣ ਵਰਾਰੀਆਂ ਵੇ, ਆ ਲੋਗ ਮੇਰੇ ਤੇ ਹੱਸਦੇ, ਪੈਸੇ ਜ਼ਿਆਦਾ ਦੇ ਦੂੰਗੀ ਮੈਂ, ਮੈਚਿੰਗ ਕਰਦੇ ਗਾਤਾ ਦੱਸਦੇ।
ਆ ਫੜ, ਕੋਟੀ ਚੜ ਜੂਗੀ।
ਸੋਹਣਾ ਵਾ ਤੂੰ ਜੱਟੂ, ਮੈਨੂੰ ਚਾਹੀਦੀ ਆਲਾ ਫੋਟੋ ਦੇ ਫਲਾ ਨਾਲ ਦੀ। ਚੁੰਨੀ ਮੇਰੀ ਰੰਗ ਦੇ ਲਰਾਰੀਆਂ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਚੁੰਨੀ ਮੇਰੀ ਰੰਗ ਦੇ ਲਰਾਰੀਆਂ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਉਹ ਤੋਂ ਪੰਗੇ ਲੱਗਦੇ ਆ, ਉਹ ਤੋਂ ਚੰਗੇ ਲੱਗਦੇ, ਤਾਂ ਵੀ ਸੋਚਿਆ ਭੰਗੜਾ ਪਵਾ ਲਵਾਂ। ਸੋਚਿਆ ਛੇੜੇ ਲੱਗਦੇ ਆ, ਸੋਚ ਕੇ ਫਿਆਲ ਗੁੱਡੀ ਉੱਤੇ ਟੈਟੂ ਬਣਵਾ ਲਵਾਂ।
ਅਜੇ ਵੀ ਚੜ ਜੂ।
ਸੋਚਦੇ ਫਿਰ ਐ ਮੈਨੂੰ ਫੈਂਟਮ ਮਜ਼ੇਦਾਰ ਦੂੰ, ਇੱਕ ਹੋਰ ਕੁੜਤੀ ਸਵਾ ਲਵਾਂ। ਉਹਨੂੰ ਦੇਖ ਕੇ ਤਾਂ ਮੇਰੀ ਉਮਰ ਵੇ ਕਰਦੀ ਤੇ ਗੱਡੀ ਨਾ ਕਰਦੀ ਤੇ ਗੱਡੀ ਦੇ ਨਾਲ ਦੀ। ਚੁੰਨੀ ਮੇਰੇ ਰੰਗ ਦੇ ਲਰਾਰੀਆਂ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਜਲਦੀ ਕਰ। ਸੱਸ ਮੇਰੀ ਨੇ ਮੁੰਡੇ ਜੰਮੇ, ਸਿਰ ਤੇ ਬੰਨੇ ਰੁਮਾਲ। ਸੱਸ ਮੇਰੀ ਨੇ ਮੁੰਡੇ ਜੰਮੇ, ਸਿਰ ਤੇ ਬੰਨੇ ਰੁਮਾਲ। ਦੇਖੋ ਕੰਪਨੀ ਦਾ ਮਾਲ, ਦੇਖੋ ਚੈਨਾ ਦਾ ਮਾਲ, ਦੇਖੋ ਕੰਪਨੀ ਦਾ ਮਾਲ, ਦੇਖੋ ਚੈਨਾ ਦਾ ਮਾਲ, ਦੇਖੋ ਕੰਪਨੀ ਦਾ ਮਾਲ, ਦੇਖੋ ਚੈਨਾ ਦਾ ਮਾਲ, ਦੇਖੋ ਚੈਨਾ ਦਾ ਮਾਲ। ਇੱਕ ਦਿਲ ਮੰਗਦਾ, ਦਿਲ ਮੰਗਦਾ, ਮਰ ਜਾਣਾ ਬੜਾ ਸ਼ੈਤਾਨ ਹੈ। ਮੋਢੇ ਉੱਤੇ ਬੰਦੂਕ ਟੰਗਦਾ, ਬੰਦੂਕ ਟੰਗਦਾ, ਹੱਟ ਜਾਣਾ ਬੜਾ ਸ਼ੈਤਾਨ ਹੈ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਯੂਜ਼ ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਤੇ ਸ਼ੇਅਰ ਕਰਿਓ you. Thank you, thank you.
ਕੋਠੇ ਤੇ ਕਦੇ ਥੱਲੇ ਹੀ ਆਪਣੇ।
ਮਰਜ਼ੀ ਲਿਆਈ ਮਨ।
ਇੱਧਰ ਅੱਗ ਬਾਲੀ ਆਪਾਂ ਅੰਦਰ।
ਆ ਦਾਦੀ ਨੇ ਮੈਨੂੰ ਨਮਕੀਨ ਦਿੱਤਾ, ਮੈਂ ਮੰਮਾ ਨੂੰ
ਪਾਣੀ ਪੀ ਲੈ, ਮੈਂ ਗਰਮ ਕੀਤਾ ਹੀ ਪਾਣੀ।
ਕੀ ਕੁਛ?
ਬਾਕੀ ਨਜ਼ਾਰੇ ਲੈਣ ਦੇ ਨਿਆਣੇ।
ਜੋ ਹੋਏਗਾ ਲੈ।
ਤੂੰ ਜਸ਼ਨ?
ਮੈਂ ਤੇਰੇ ਨਾਲ ਜਾਣਾ।
ਚੱਲ ਇੱਕ ਜਿਹੜਾ ਆ ਜਾ ਤੂੰ, ਮੈਂ ਮੈਂ ਵੀ ਜਾਣਾ।
ਚੀਜੀ ਦੀ ਤਿਆਰੀ ਹੁੰਦੀ ਇੱਧਰ।
ਖੁਸ਼ੀ ਹਾਂ, ਖੁਸ਼ੀ ਆ, ਖੁਸ਼ੀ ਸਾਡੀ ਸ਼ਰਮ ਸ਼ਰਮਾ ਜਾਂਦੀ ਆ।
ਪਾਣੀ ਮੰਮਾ ਦੇ ਲਈ ਗਰਮ ਕਰਕੇ
ਬਾਕੀ ਮੰਮੀ।
ਹੈਲੋ, ਸਤਿ ਸ਼੍ਰੀ ਅਕਾਲ, ਠੀਕ ਹੋ? ਆ ਜਾਓ, ਅੱਗ ਸੇਕ ਲੋ, ਠੰਡ ਬਹੁਤ ਪੈਣ ਡਈ ਆ। ਦਿਲ ਨਹੀਂ ਕਰਨ ਡਿਆ। ਜੇ ਲੰਮੇ ਪੈ ਜੀਦਾ ਤੇ ਉੱਠਣ ਨੂੰ ਦਿਲ ਨਹੀਂ ਕਰਦਾ, ਜੇ ਚੁੱਲ੍ਹੇ ਲਾਗੇ ਬਹਿ ਜੀਦਾ ਤੇ ਤਾਂ ਨਹੀਂ ਦਿਲ ਕਰਦਾ ਕਿਤੇ ਜਾਣ ਨੂੰ। ਠੰਡ ਬੜੀ ਪੈਣ ਡਈ ਆ। ਚਲੋ ਲੋਹੜੀ ਤੱਕ ਹੈਗੀ ਠੰਡ ਆ, ਮਹੀਨਾ ਜਨਵਰੀ।
ਇਹ ਤਾਂ ਗੱਲ ਹੈਗੀ ਹੈ, ਕਿਉਂਕਿ ਹੁਣ ਬਾਰਿਸ਼ ਦੱਸੀ ਹੈ, ਬਾਰਿਸ਼ ਪਏਗੀ, ਬਾਰਿਸ਼ ਤੋਂ ਬਾਅਦ ਧੁੱਪ ਲੱਗੇਗੀ।
ਪਾਣੀ ਪੀ ਲੈ, ਗਰਮ ਕੀਤਾ।
ਬਾਕੀ ਮੰਮੀ ਸਾਡੇ ਵਾਸਤੇ ਲੈ ਆਈ ਆ ਪਾਣੀ।
ਪਾਣੀ ਮੈਂ ਗਰਮ ਲਓ, ਠੰਡਾ।
ਠੀਕ ਹੈ ਜੀ, ਕਿਉਂਕਿ ਇੱਕ ਸਾਨੂੰ ਸਿੱਖਿਆ ਮਿਲੀ, ਵਾਂਢੇ ਗਏ ਆ ਉੱਥੇ ਭਾਜੀ ਨੇ ਕਿਹਾ ਗਰਮ ਪਾਣੀ ਪੀਓ ਜਿੰਨਾ ਪੀਤਾ ਜਾਂਦਾ।
ਹੁਣ ਬਣਾਉਣੀ
ਤੇ ਜਾਣੀ ਕਿ ਆਪਾਂ ਹੁਣ ਪੂਰਾ ਰੂਲ ਫੋਲੋ ਕਰਨ ਦੇ ਆ ਭਾਜੀ ਦਾ। ਠੀਕ ਹੈ ਜੀ, ਹੁਣ ਆਪਾਂ ਪਾਣੀ ਪੀ ਲਈਏ। ਬਾਕੀ ਦੱਸਿਓ ਕਮੈਂਟ ਦੇ ਵਿੱਚ ਕਿ ਠੰਡ ਦੇ ਵਿੱਚ ਸਭ ਤੋਂ ਔਖਾ ਕੰਮ ਕਿਹੜਾ?
ਸਾਡੇ ਵਾਸਤੇ ਸਾਰੇ ਹੀ ਔਖੇ ਨੇ।
ਔਖੇ ਆ ਠੰਡ ਵਿੱਚ।
ਨਹੀਂ, ਕੋਈ ਇੱਕ ਕੰਮ ਦੱਸੋ ਨਾ।
ਸਭ ਤੋਂ ਜ਼ਿਆਦਾ ਗੋਹਾ ਸੁੱਟਣਾ ਔਖਾ।
ਹਾਂ, ਬਹੁਤ ਵੇਖਿਓ ਕਿਤੇ।
ਨਹੀਂ ਨਹੀਂ, ਇਹ ਵੀ ਨਹੀਂ ਹੈਗਾ। ਸਭ ਤੋਂ ਔਖਾ ਕੰਮ ਦੱਸੋ ਕਿਹੜਾ ਠੰਡ 'ਚ?
ਸੇਕ ਲਾਗੇ ਰੋਟੀ ਪਕਾਉਣੀ ਸੌਖੀ ਆ।
ਬਾਕੀ ਬਈ ਤੁਸੀਂ ਬਾਕੀ ਤੁਸੀਂ ਵੀ ਦੱਸਿਓ ਠੰਡ 'ਚ ਸਭ ਤੋਂ ਔਖਾ ਕੰਮ ਕਿਹੜਾ?
ਚੁੱਲ੍ਹੇ ਲਾਗੇ ਬਹਿ ਕੇ ਪਕਾਈ
ਪਾਣੀ 'ਚ ਵੜਨਾ ਤੇ ਬਹੁਤ ਔਖਾ।
ਕਮੈਂਟ 'ਚ ਜੋ- ਕਮੈਂਟ ਕਮੈਂਟ ਕਰਕੇ ਜ਼ਰੂਰ ਦੱਸਣਾ।
ਨਹਾਉਣਾ ਬਹੁਤ ਔਖਾ ਹੈ।
ਨਾ ਨਾ, ਇਹ ਵੀ ਨਹੀਂ ਹੈਗਾ, ਇਹ ਵੀ ਨਹੀਂ ਹੈਗਾ। ਬਾਕੀ ਤੁਸੀਂ ਕਮੈਂਟ 'ਚ ਦੱਸਿਓ ਆਪਣਾ ਦਿਮਾਗ ਲਾ ਕੇ ਵੀ ਠੰਡ 'ਚ ਸਭ ਤੋਂ ਔਖਾ ਕੰਮ ਕਿਹੜਾ। ਠੀਕ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇੱਧਰ ਸਾਡੀ ਖੁਸ਼ੀ
ਵੱਡ ਮੈਂ ਖਾਣੀ ਨਮਕੀਨ।
ਪਾਣੀ 'ਚ ਕੰਮ ਕਰਨਾ ਬਹੁਤ ਔਖਾ ਹੈ।
ਖਾਂਡੀ ਨਮਕੀਨ।
ਓਏ, ਲੜ ਪਈ।
ਓਏ।
ਤਾਂ ਆ ਗਈ ਰੋਂਦਾ।
ਉਧਰੋਂ ਸਾਡਾ ਗੁਰਕੀਰਤ ਆਉਂਦਾ ਰੋਂਦਾ ਹੀ, ਬਹੁਤ ਜ਼ਿਆਦਾ ਰੋਂਦਾ ਗੁਰਕੀਰਤ ਤੁਹਾਡਾ।
ਗੁਰਕੀਰਤ।
ਗੁਰਕੀਰਤ ਲਿਬੜ ਕੇ ਆ ਗਿਆ। ਆਹ ਵੇਖੋ, ਜੋ ਕਿ ਸਾਰੇ ਕੱਪੜੇ ਗੰਦੇ ਹੋ ਗਏ ਗੁਰਕੀਰਤ ਦੇ।
ਸਾਰੇ ਗੰਦੇ ਕਰ ਆਏ ਨਾਲੀ ਵਿੱਚ ਉੱਥੇ ਡਿੱਗ ਕੇ ਗਿੱਲੇ ਥਾਂ।
ਬੰਦਾ
ਮੈਂ ਗੁਰਕੀਰਤ, ਚੱਲ ਚੁੱਪ ਕਰ, ਚੁੱਪ ਕਰ, ਬਦਲ ਦੇਨੇ ਕੱਪੜੇ।
ਇਹਨੂੰ ਬੰਦਾ ਇਹਨੂੰ ਬੰਦਾ ਪੁੱਛੇ ਉਹਦੇ ਮਗਰ ਤੋਂ ਅੰਬ ਲੈਣ ਗਿਆ।
ਕੱਪੜੇ ਬਦਲ ਦੇ।
ਨਾਲੀ 'ਚ।
ਨਾਲੀ 'ਚ ਡਿੱਗਾ? ਨਾਲੀ 'ਚ ਕਿੱਥੇ ਡਿੱਗਾ?
ਪਿੱਛੋਂ
ਨਾਲੀ 'ਚ?
ਬਦਲ ਦਿੰਦੇ ਕੱਪੜੇ ਪੁੱਤ।
ਉਹ ਦੱਸ ਤੇ ਸਹੀ, ਨਾਲੀ 'ਚ? ਹਾਂ।
ਕੋਸਾ ਪਾਣੀ ਕਰਕੇ ਮੋਟਰ ਕਰਕੇ ਧੋ ਦੋ।
ਸੜਕ ਤੇ? ਹਾਂ, ਟਾਇਲਾਂ ਤੇ। ਹਾਂ, ਤੇ ਫੇਰ
ਕਿਉਂ ਭਾਈ ਕੇ
ਦਾ ਡਿੱਗ ਗਿਆ।
ਓਏ।
ਹੋਰ ਲੈ ਜੁੱਤੀ।
ਓਏ ਓਏ।
ਚੱਲ ਕੋਈ ਗੱਲ
ਤੈਨ ਉਹ ਉਹ ਜੁੱਤੀ ਤੋੜ ਵੀ ਲਈ ਇਹਨੇ ਉਹ।
ਜੇ ਦੂਜੀ ਜੁੱਤੀ ਹੁੰਦੀ ਨਾ, ਨਹੀਂ ਟੁੱਟੀ।
ਚੱਲ ਧੋ ਲਈ ਹੱਥ।
ਜੁੱਤੀ ਤੋੜ ਲਈ ਤੂੰ।
ਜੇ ਦੂਜੀ ਹੁੰਦੀ ਫੇਰ ਨਹੀਂ ਟੁੱਟਣੀ, ਉਹਦੇ ਡਿੱਗਣਾ ਵੀ ਨਹੀਂ ਇਹਨੇ। ਚਲੋ ਕੋਈ ਨਹੀਂ।
ਜੋ ਕਿ
ਚੱਲ ਕੋਈ ਨਹੀਂ।
ਬੰਦ ਕਰ, ਆਵਾਜ਼ ਬੰਦ ਕਰਕੇ ਦੱਸ ਕਿੱਦਾਂ ਡਿੱਗਾ।
ਇਹਨੂੰ ਪਾ ਦੇ ਕੋਈ ਸੁੱਕਣਾ।
ਆਵਾਜ਼ ਬੰਦ ਕਰ, ਕਿੱਦਾਂ ਡਿੱਗਾ?
ਇੱਥੇ ਸਾਰਾ ਕੁਝ ਰਿਕਾਰਡ ਹੋਣ ਡਿਆ ਵਿੱਚ।
ਚੱਲ ਕੋਈ ਨੀ ਪੁੱਤ, ਹੱਥ ਧੋ ਲਿਓ।
ਤੂੰ ਡਿੱਗਾ ਕਿੱਦਾਂ ਏ?
ਚੱਲ ਕੋਈ ਮੰਨ ਨੂੰ।
ਉਹ ਲੈ ਕੇ ਨੀ ਨਾਲ ਗਿਆ। ਇਹ ਮਗਰ ਭੱਜਾ।
ਚੱਪਲ ਹੈ ਤੋੜ ਗਿਆ ਵਾ ਆਲੀ ਚੱਪਲ ਤੋੜ।
ਮਾਰ ਦੇ ਮੰਨ ਲੈ।
ਹਾਂ, ਹੋਰ ਲੈ ਆ ਢਾਈ ਸੌ ਵਾਲੀ। ਤੈਨੂੰ ਮੈਂ ਕਿਹਾ ਵੀ ਹੈਗਾ ਸੀ, ਮੈਂ ਤੈਨੂੰ ਕੱਲ ਕਿਹਾ ਸੀ ਕਿ ਦੂਜੇ ਬੂਟ ਲੈ ਲਾ, ਤੇਰੇ ਕੋਲ ਨਹੀਂ।
ਮਨਕੀਰਤ ਵਰਗੇ ਲੈ ਲੈਣੇ।
ਆ ਕਰਾਈ ਹੋਣੀ, ਹਾਏ ਮੈਂ ਚੀਜ਼ ਲੈ ਆਵਾਂ, ਉਹ ਖਾਣਾ ਜਾ ਕੇ।
ਆਏ ਓਏ, ਰੋਣ ਡਿਆ ਪਿਆ ਈ।
ਚੱਲ ਕੋਈ ਨੀ, ਕੋਈ ਨੀ, ਬਦਲ ਲੈ ਕੱਪੜੇ ਪੁੱਤ।
ਅੱਧੀ ਰੱਖਣੀ।
ਇੱਥੇ ਆ ਗਿਆ ਆਪਣਾ ਰਾਜੂ ਭਾ ਸਾਹਮਣੇ।
ਲੋਹੜੀ ਵਾਲੇ ਬਾਲਾਂਗੇ ਪੂਰਾ।
ਹੈਂ? ਰਾਜੂ ਨ- ਨਜ਼ਾਰੇ ਲੈਣ ਡਿਆ ਠੰਡ ਦੇ, ਹੈਂ ਹਨਾ ਕੁਛ ਹੀ ਰਾਜੂ ਠੰਡ ਦੇ ਨਜ਼ਾਰੇ ਲੈਣ ਡਿਆ ਨਾ, ਹੈਂ। ਚਲੋ ਠੰਡ ਤੋਂ ਬਚੋ ਜਿੰਨਾ ਬਚਿਆ ਜਾਂਦਾ।
ਆ ਬੂਟ ਤੇ ਠੀਕ ਵਾ?
ਹੈਂ?
ਬੂਟ ਕਿਸੇ ਨੇ ਦਿੱਤੇ?
ਨਵੇਂ ਲੈਂਦੇ।
ਮੈਂ ਕਹਿੰਦਾ ਬੂਟ ਤੇ ਹੈ ਐਂਡ ਬੂਟ ਤੇਰੇ ਯਾਰ।
ਜੱਟਾਂ ਦਾ ਮੁੰਡਾ ਉਹ ਯਾਰ ਦੋਸਤ ਵਾ ਨਾ।
ਅੱਛਾ ਅੱਛਾ।
ਉਹਨੇ ਵੇਖੇ ਬੂਟ ਉਦੋਂ।
ਆ ਵੇ ਯਾਰ, ਅਸੀਂ ਨਾ ਅਸੀਂ ਨੰਗੀ ਪੈਰੀ ਫਿਰਨ ਡੇ ਸਵੇਰ ਦੇ।
ਅਸੀਂ ਅੱਜ ਜਰਾਬਾਂ ਲਾਈਆਂ ਨੇ।
ਅਸੀਂ ਨੰਗੀ ਪੈਰੀ ਆ, ਸਾਡਾ ਕੰਮ ਹੀ ਇਦਾਂ ਦਾ, ਬੂਟਾਂ ਵਾਲਾ ਹੈ ਹੀ ਨਹੀਂ ਕੰਮ।
ਅੱਜ ਜਰਾਬਾਂ ਲਾਈਆਂ ਤੇ ਚੱਪਲਾਂ ਪਾਈਆਂ ਨੇ।
ਉਹ ਬੂਟ ਟੁੱਟ ਗਏ ਸੀ, ਮੈਂ ਕੰਮ ਤੇ ਜਾਂਦਾ।
ਚਲੋ ਠੀਕ ਹੈ ਜੀ।
ਉਹ ਟੁੱਟ ਗਏ ਸੀ ਸਾਰੇ।
ਫੇਰ ਮਿਲਦੇ ਆ ਤੁਹਾਨੂੰ ਕੋਈ ਨਵੇਂ ਵਲੌਗ ਦੇ ਨਾਲ। ਉਧਰ ਸਾਡਾ ਗੁਰਕੀਰਤ ਵਿਚਾਰਾ ਲਬੇੜਾ ਆ ਕੱਪੜੇ।
ਉਹਦੀ ਹੁਣ ਘੜੀ ਲੱਗ ਜਾਣੀ।
ਉਹਦੀ ਘੜੀ ਲੱਗ ਜਾਣੀ ਆ, ਉਹਨੂੰ ਧੋ ਧਾ ਕੇ ਉਹਨੂੰ ਡੇ ਹੁਣ ਕੱਪੜੇ ਪਾਉਣੇ ਆ ਹੋਰ। ਚਲੋ ਠੀਕ ਹੈ ਜੀ, ਠੰਡ ਤੋਂ ਬਚਿਓ, ਰਮਾਨਾ ਰਜਾਈਆਂ 'ਚ ਵੜੇ ਰਹੋ, ਨਜ਼ਾਰੇ ਲਓ, ਬਾਹਰ ਨਾ ਨਿਕਲਿਓ ਠੰਡ 'ਚੋਂ। ਚਲੋ ਠੀਕ ਹੈ ਜੀ, ਫਿਰ ਮਿਲਦੇ ਕੋਈ ਨਵੇਂ ਵਲੌਗ ਦੇ ਨਾਲ।